ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਖੀਰ ਘਿਆਲੀ ਕੇ, ਘਿਆਲੀ ਦਾ ਅਰਥ ਹੈ ਘਿਓ ਵਾਲੀ ਖੀਰ। ਵੀ ਮਾਤਾ ਖੀਵੀ ਜੀ ਆਏ ਹੋਏ ਸੰਗਤ ਨੂੰ ਖੀਰ 'ਚ ਘਿਓ ਪਾ ਪਾ ਕੇ ਛਕਾਉਂਦੇ ਨੇ, ਤਨ ਕਰਕੇ ਤਗੜਾ ਕਰਦੇ ਨੇ ਵੀ ਇਹਨਾਂ ਦੇ ਤਨ ਤਗੜੇ ਹੋਣ, ਇਹਨਾਂ ਦੇ ਜੁੱਸੇ ਵਧੀਆ ਹੋਣ। ਤੇ ਗੁਰੂ ਅੰਗਦ ਸਾਹਿਬ ਸ਼ਬਦ ਦੇ ਲੰਗਰ ਨਾਲ ਬੰਦੇ ਦਾ, ਸਿੱਖਾਂ ਦਾ ਮਨ ਤਗੜਾ ਕਰਦੇ ਨੇ। Khadur Sahib ਤੁਹਾਨੂੰ ਪਤਾ ਸੀ ਨਾ, ਮਾਲਾ ਅਖਾੜੇ ਜਦੋਂ ਸ਼ੇਰ ਸ਼ਾਹ ਸੂਰੀ ਕੋਲੋਂ ਹਮਾਯੂੰ ਹਾਰ ਖਾ ਕੇ ਆਇਆ ਸੀ ਨਾ, ਤੇ ਖਡੂਰ ਸਾਹਿਬ ਦੀ ਲੰਘਣ ਦੀ ਲੱਗਾ, ਤੇ ਗੁਰੂ ਅੰਗਦ ਸਾਹਿਬ ਉਸ ਵਕਤ ਕੀ ਕਰ ਰਹੇ ਸੀ, ਜਿਹਨਾਂ ਤੁਹਾਡੇ ਤੋਂ ਇਤਿਹਾਸ ਪੜ੍ਹਿਆ ਹੋਣਾ ਜੀ। ਜਦੋਂ ਸ਼ੇਰ ਸ਼ਾਹ ਸੂਰੀ ਕੋਲੋਂ ਹਮਾਯੂੰ ਹਾਰ ਖਾ ਕੇ ਖਡੂਰ ਸਾਹਿਬ ਥਾਣੀ ਲੰਘਣ ਲੱਗਾ, ਤੇ ਧੰਨ ਗੁਰੂ ਅੰਗਦ ਸਾਹਿਬ ਜੀ ਭਲਾ ਉਸ ਵਕਤ ਕੀ ਕਰ ਰਹੇ ਸੀ, ਪਤਾ ਜੀ ਕਿਸੇ ਨੂੰ? ਉਹ ਬੱਚਿਆਂ ਨੂੰ ਪੜ੍ਹਾ ਰਹੇ ਸੀ। ਧੰਨ ਗੁਰੂ ਅੰਗਦ ਸਾਹਿਬ ਕੀ ਕਰ ਰਹੇ ਸੀ ਜੀ? ਬੱਚਿਆਂ ਨੂੰ ਪੜ੍ਹਾ ਰਹੇ ਸੀ। ਹੁਣ ਚੀਜ਼ ਨੋਟ ਕਰਿਓ, ਕਿਉਂ ਪੜ੍ਹਾ ਰਹੇ ਸੀ, ਉਹਦੇ ਪਿੱਛੇ ਕਾਰਨ ਸੀ। ਵਿਪਰ ਬੜਾ ਤੇਜ਼ ਸੀ, ਉਹਨੇ ਵਿਦਿਆ ਵੀ ਜਿਹੜੀ ਸੀ ਹਿੱਸਿਆਂ ਵਿੱਚ ਵੰਡਤੀ। ਕਹਿੰਦਾ ਵਿਦਿਆ ਦਾ ਪੜ੍ਹਨ ਪੜ੍ਹਾਉਣ ਦਾ ਅਧਿਕਾਰ ਸਿਰਫ ਬ੍ਰਾਹਮਣ ਕੋਲ ਹੈ। ਉਹਨੇ ਸ਼ੂਦਰ ਦੇ ਹਿੱਸੇ ਵਿਦਿਆ ਆਉਣੀ ਨਹੀਂ ਦਿੱਤੀ। ਤਾਂ ਹੀ ਤੁਸੀਂ ਵੇਖੋ ਆਮ ਦਲਿਤ ਵਰਗ ਦੇ ਕੋਲ ਐਜੂਕੇਸ਼ਨ ਹੈ ਹੀ ਨਹੀਂ ਸੀ। ਹੁਣ ਜਿਸ ਵਰਗ ਦੇ ਕੋਲ ਐਜੂਕੇਸ਼ਨ ਹੀ ਨਹੀਂ ਹੋਣੀ, ਜਿਹੜਾ ਪੜ੍ਹ ਤੇ ਸੁਣ ਹੀ ਨਹੀਂ ਸਕਦਾ, ਉਹਨੇ ਡਿਵੈਲਪ ਕਿੱਥੋਂ ਹੋਣਾ? ਵਿਦਿਆ ਬੜੀ ਵੱਡੀ ਚੀਜ਼ ਹੁੰਦੀ। ਹੁਣ ਜੇ ਇੱਕ ਬਿਹਾਰ ਦਾ ਬੰਦਾ ਪੜ੍ਹਿਆ ਲਿਖਿਆ ਜੇ ਤੁਹਾਡੇ ਜ਼ਿਲ੍ਹੇ 'ਚ ਆਣ ਕੇ ਜਦੋਂ ਐਸ ਐਸ ਪੀ ਬਣਦਾ, ਪਾਵਰ ਆ ਨਾ ਅਗਲੇ ਦੀ। ਕੋਈ ਡੀ ਸੀ ਬਣਦਾ ਤੁਹਾਡੇ ਜ਼ਿਲ੍ਹੇ 'ਚ ਆਣ ਕੇ ਬਣਦਾ, ਪਾਵਰ ਐਜੂਕੇਸ਼ਨ ਕਰਕੇ ਬਣਦਾ। ਯਹੂਦੀਆਂ ਨੂੰ ਚੈਂਬਰਾਂ 'ਚ ਪਾ ਪਾ ਕੇ ਹਿਟਲਰ ਨੇ ਸਾੜਿਆ। ਜਰਮਨ ਦੇ ਵਿੱਚ ਉਹ ਜਗ੍ਹਾ ਹੈ ਜਿੱਥੇ ਯਹੂਦੀਆਂ ਨੂੰ ਚੈਂਬਰਾਂ 'ਚ ਪਾ ਪਾ ਕੇ ਸਾੜਿਆ ਸੀ। ਪਰ ਜਿਹੜੇ ਯਹੂਦੀ ਮਗਰੋਂ ਬਚ ਗਏ, ਉਹਨਾਂ ਨੇ ਪੁੱਛਿਆ ਵੀ ਹੁਣ ਅਸੀਂ ਜੇ ਆਪਣੀ ਕੌਮ ਨੂੰ ਬਚਾਉਣਾ ਤੇ ਕੀ ਕਰੀਏ? ਉਹਨੇ ਕਿਹਾ ਇੱਕੋ ਹੱਲ ਆ ਕਿ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦਿਓ, ਪੜ੍ਹਾਓ ਇਹਨਾਂ ਨੂੰ। ਉਹਨਾਂ ਆਪਣੇ ਬੱਚਿਆਂ ਨੂੰ ਇਹੋ ਜਿਹੀ ਐਜੂਕੇਸ਼ਨ ਦਿੱਤੀ, ਅੱਜ ਪੂਰੀ ਦੁਨੀਆ ਦੇ ਵਿੱਚ ਐਜੂਕੇਸ਼ਨ ਦੇ ਕਰਕੇ ਯਹੂਦੀ ਜਿਹੜੇ ਲੋਕ ਨੇ ਉਹ ਦੁਨੀਆ ਨੂੰ ਚਲਾ ਰਹੇ ਨੇ। ਹਰ ਇੱਕ ਚੀਜ਼ ਉਹਨਾਂ ਦੀ ਮੁੱਠੀ 'ਚ ਹੈ। ਐਜੂਕੇਸ਼ਨ ਬੜੀ ਵੱਡੀ ਚੀਜ਼ ਹੈ। ਹੁਣ ਇਹ ਨੁਕਤੇ ਦਾ ਪਤਾ ਸੀ ਸਾਡੇ ਗੁਰੂ ਪਾਤਸ਼ਾਹ ਨੂੰ। ਮਹਾਰਾਜ ਨੇ ਮੁੱਢ ਫੜਿਆ, ਫਿਰ ਜੜ੍ਹ ਫੜੀ। ਖਡੂਰ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਨੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਵੀ ਬਚਪਨ ਤੋਂ ਜਿਹੜੀ ਗਿਆਨ vichar ਆ ਜਾਣੀ ਆ। ਜੇ ਸੱਤ ਸਾਲ ਦੇ ਬਾਬਾ ਫਤਿਹ ਸਿੰਘ ਸੂਬੇ ਸਰਹੰਦ ਦੀ ਕਚਹਿਰੀ 'ਚ ਸਵਾਲਾਂ ਦੇ ਜਵਾਬ ਦੇ ਰਿਹਾ ਨਾ, ਮੁੱਢ ਵੇਖੋ ਕਿੱਥੋਂ ਬੱਝਾ ਵਾ, ਮੁੱਢ ਵੇਖੋ ਕਿੱਥੋਂ ਬੱਝਾ, ਕਿੱਥੋਂ ਮੁੱਢ ਬੱਝਾ ਸੀ। ਸੱਤ ਸਾਲ ਦਾ ਬੱਚਾ, ਤੁਸੀਂ ਕਿਸਾਨ ਬੈਠੇ ਹੋ, ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ, ਤੇ ਸੱਤ ਅੱਠ ਸਾਲ ਦੇ ਬੱਚੇ ਨੂੰ ਮਾਂ ਚਾਹ ਦੇ ਕੇ ਖੇਤਾਂ ਨੂੰ ਭੇਜ ਸਕਦੀ ਭਲਾ? ਉਹਨੇ ਕਹਿਣਾ ਉਹ ਖਾਲ ਟੱਪਣ ਲੱਗਿਆ ਚਾਹ। ਉੱਚੀ ਬੋਲ ਦੱਸਿਓ ਜੀ। ਜਿਹੜੀ ਦਸਾਂ ਵੀਹਾਂ ਰੁਪਈਆਂ ਦੀ ਚਾਹ ਦਾ ਯਕੀਨ ਨਹੀਂ ਤੁਸੀਂ ਆਪਣੇ ਬੱਚੇ ਤੇ ਕਰਦੇ, ਜਿਹੜੀ ਚਾਹ ਵਾ, ਪਤਾ ਵੀ ਹੈਗਾ ਵੀ ਉਹ ਸਾਹਮਣੇ ਹਲ ਵਾਹ ਰਿਹਾ ਜਾਂ ਪੱਠੇ ਵੱਢ ਰਹੇ ਜਾਂ ਕੋਈ ਵੀ ਕਰ ਰਹੇ ਆਪਾਂ ਕੰਮ। ਅਸੀਂ ਅੱਠ ਦਸ ਸਾਲ ਦੇ ਬੱਚੇ ਨੂੰ ਚਾਹ ਦੇ ਕੇ ਨਹੀਂ ਭੇਜਦੇ ਆਪਣੇ ਖੇਤ ਵਿੱਚ ਵੀ ਰਾਹ 'ਚ ਕਿਤੇ ਪੈਰ ਠੇਡਾ ਲਾ ਕੇ ਡਿੱਗ ਨਾ ਪਵੇ। ਤੇ ਸੱਤ ਸਾਲ ਦੇ ਤੇ ਨੌ ਸਾਲ ਦੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਸੂਬੇ ਸਰਹੰਦ ਦੀ ਕਚਹਿਰੀ 'ਚ ਸਵਾਲਾਂ ਦੇ ਜਵਾਬ ਦੇ ਰਹੇ ਨੇ। ਮੁੱਢ ਵੇਖੋ ਕਿੱਡਾ ਤਗੜਾ ਬੱਝਾ, ਕਿੱਡੀ ਤਗੜੀ ਨੀਂਹ ਪੱਕੀ ਹੋਈ ਸੀ। ਹੁਣ ਜਿਸ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਗੁਰਮਤਿ ਨੂੰ ਸਮਝਦੇ ਸੀ, ਗੁਰਮਤਿ ਦੀਆਂ ਵਿਚਾਰਾਂ ਦਾ ਪਤਾ ਸੀ, ਮੁੱਢ ਕਿੱਦਾਂ, ਧੰਨ ਗੁਰੂ ਅੰਗਦ ਸਾਹਿਬ ਜੀ ਨੇ ਉਹ ਜੜ ਫੜੀ, ਬਚਪਨ ਤੋਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਤੇ ਸ਼ੇਰ ਸ਼ਾਹ ਸੂਰੀ ਜਦੋਂ ਆਇਆ ਨਾ, ਹੁਣ ਕੁਦਰਤੀ ਗੱਲ ਜਿਹੜੇ ਪੋਲੀਟੀਕਲ ਲੋਕ ਹੁੰਦੇ ਆ ਉਹਨਾਂ ਨੂੰ ਕਈ ਵਾਰੀ ਈਗੋ ਵੀ ਹੁੰਦੀ ਹੈ ਵੀ ਜੇ ਮੈਂ ਆਇਆ ਤੇ ਮੇਰਾ ਮਾਣ ਸਨਮਾਨ ਹੋਣਾ ਚਾਹੀਦਾ। ਉਹ ਜਦੋਂ ਆਇਆ ਤੇ ਗੁਰੂ ਅੰਗਦ ਸਾਹਿਬ ਆਪਣੀ ਮਸਤੀ 'ਚ ਬੱਚਿਆਂ ਨੂੰ ਪੜ੍ਹਾ ਰਹੇ ਸੀ ਤੇ ਉਹਨੂੰ ਗੁੱਸਾ ਆਇਆ ਇੱਕਦਮ ਵੀ ਤੁਸੀਂ ਮੇਰੇ ਅਦਬ ਲਈ ਖੜ੍ਹੇ ਨਹੀਂ ਹੋਏ, ਤੁਸੀਂ ਮੇਰੀ ਰਿਸਪੈਕਟ ਨਹੀਂ ਕੀਤੀ। ਉਹਨੇ ਤਲਵਾਰ ਜਿਹੜੀ ਸੀ ਉਹ ਮਿਆਨ ਚੋਂ ਬਾਹਰ ਕੱਢੀ, ਪਾਤਸ਼ਾਹ ਤੇ ਵਾਰ ਕਰ ਲਈ। ਤੇ ਪਾਤਸ਼ਾਹ ਅੱਗੇ ਮੁਸਕਰਾ ਕੇ ਆਂਦੇ, ਸ਼ੇਰ ਸ਼ਾਹ ਸੂਰੀ, ਤੇਰੀ ਇਹ ਤਲਵਾਰ ਹਮਾਯੂੰ ਅੱਗੇ ਕਿਉਂ ਨਹੀਂ ਨਿਕਲੀ? ਸਮਝ ਆਈ ਪਿਆਰਿਓ? ਵੀ ਆਹ ਜਿਹੜੀ ਤੇਰੀ ਤਲਵਾਰ ਵਾ ਇਹ ਉੱਥੇ ਕਿਉਂ ਨਿਕਲੀ ਜਿੱਥੇ ਨਿਕਲਣੀ ਚਾਹੀਦੀ ਸੀ? ਉੱਥੇ ਬਾਹਰ ਤੇਰੀ ਤਲਵਾਰ ਬਾਹਰ ਆਉਂਦੀ, ਉੱਥੇ ਕਿਉਂ ਨਹੀਂ ਆਈ? ਤੇ ਸਿੱਥਾ ਹੋ ਗਿਆ ਗਾੜੀ, ਜਿੱਥੇ ਨਿਕਲਣੀ ਚਾਹੀਦੀ ਸੀ ਉੱਥੇ ਤੇਰੀ ਤਲਵਾਰ ਬਾਹਰ ਆਈ ਨਹੀਂ, ਤੇ ਤੇਰੀ ਧਰਮੀ ਬੰਦਿਆਂ ਦੇ ਵਾਸਤੇ ਤਲਵਾਰ ਬਾਹਰ ਆ ਰਹੀ ਹੈ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਇਹਨੇ ਇਹਨੇ ਪਵਿੱਤਰ ਬਚਨਾਂ ਨੇ ਜਿਹੜਾ ਹਮਾਯੂੰ ਸੀ ਉਹਨੂੰ ਅੰਦਰੋਂ ਘਾਇਲ ਕਰ ਦਿੱਤਾ। ਪਾਤਸ਼ਾਹ ਦੇ ਬਚਨਾਂ ਵਿੱਚ ਏਡੀ ਵੱਡੀ ਪਾਵਰ ਸੀ, ਏਡੀ ਵੱਡੀ ਤਾਕਤ ਸੀ। ਪਰ ਅੱਜ ਚੀਜ਼ਾਂ ਤੁਸੀਂ ਵੇਖੋ ਕਿੱਥੋਂ ਤੁਰੀ ਤੇ ਮਨੁੱਖਤਾ ਕਿੱਥੇ ਆਣ ਪਹੁੰਚੀ। ਅੱਜ ਸਾਡੇ ਕੋਲੋਂ ਸਤਿਗੁਰੂ ਦੀ ਬਾਣੀ ਦਾ ਉਹ ਗਿਆਨ, ਬੋਧ, ਉਹ ਉਪਦੇਸ਼, ਉਹ ਸਿੱਖਿਆ ਸਾਡੇ ਘਰਾਂ ਵਿੱਚੋਂ ਗਵਾਚ ਗਈ ਜਿਹੜੀ ਹੋਣੀ ਚਾਹੀਦੀ ਸੀ ਸਾਡੇ ਘਰਾਂ ਵਿੱਚ। ਹੁਣ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਉਹ ਬੋਲ ਜਿਹੜੇ ਪਵਿੱਤਰ ਬਚਨ ਬਚਪਨ ਤੋਂ ਲੈ ਕੇ, ਜੇ ਭਾਈ ਜੇਠਾ ਜੀ ਛੋਟੀ ਜਿਹੀ ਉਮਰ ਦੇ ਵਿੱਚ ਉਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੰਗਤ ਵਿੱਚ ਆਉਂਦੇ ਨੇ। ਉੱਨੀ ਕੁ ਸਾਲ ਦੀ ਏਜ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਦਾ, ਭਾਈ ਜੇਠਾ ਜੀ ਦਾ ਆਨੰਦ ਜਿਹੜਾ ਵਿਆਹ ਹੈ ਉਹ ਬੀਬੀ ਭਾਨੀ ਜੀ ਨਾਲ ਹੁੰਦਾ ਹੈ। ਬਚਪਨ ਤੋਂ ਲੈ ਕੇ ਛੋਟੀ ਉਮਰ ਦੇ ਵਿੱਚ ਜਿਹੜੀ ਸਿੱਖਿਆ, ਜਿਹੜੀ ਵਿਚਾਰਧਾਰਾ ਦਿੱਤੀ, ਕਿੱਡੀ ਕਮਾਲ ਦੀ ਹੈ, ਕਿੱਡੇ ਪਿਆਰੇ ਗੁਣ ਬਖਸ਼ਿਸ਼ ਕੀਤੇ ਪਾਤਸ਼ਾਹ ਨੇ। ਕਿੱਦਾਂ ਮਨੁੱਖ ਨੇ ਦ੍ਰਿੜਤਾ ਤੇ ਕਿੱਦਾਂ ਆਪਣੀ ਜ਼ਿੰਦਗੀ ਤੇ ਵਿਚਾਰ ਲੈ ਕੇ ਆਉਣੀ ਹੈ, ਕਿੱਦਾਂ ਆਪਣੀ ਜ਼ਿੰਦਗੀ 'ਚ ਗੁਣ ਵਸਾਉਣਾ, ਇਹ ਪਾਤਸ਼ਾਹ ਨੇ ਸਾਨੂੰ ਸਿਖਾਇਆ। ਪਰ ਉਹ ਚੀਜ਼ ਹੌਲੀ ਹੌਲੀ ਸਾਡੇ ਸਮਾਜ ਵਿੱਚੋਂ ਅਲੋਪ ਹੋ ਗਈ, ਉਹ ਨਿਕਲ ਗਈ, ਕਿਉਂਕਿ ਅਸੀਂ ਆਪ gurbani ਦਾ ਪਾਠ ਅੱਜ ਮਾਰਿਓ ਧਿਆਨ, ਕਿੰਨੇ ਘਰ ਨੇ ਜਿਨ੍ਹਾਂ ਘਰਾਂ 'ਚ ਸਵੇਰੇ ਸਤਿਗੁਰ ਦੀ ਬਾਣੀ ਪੜ੍ਹੀ ਤੇ ਵਿਚਾਰੀ ਜਾਂਦੀ ਹੋਏਗੀ? ਕਿੰਨਿਆਂ ਘਰਾਂ ਵਿੱਚ ਸਵੇਰੇ ਕੋਈ gurbani ਪੜ੍ਹਦਾ ਹੈ, ਵਿਚਾਰਦਾ? ਅਸੀਂ ਤੇ ਦੇਹਧਾਰੀ ਪ੍ਰਥਾ ਨੂੰ, ਦੇਹਧਾਰੀ ਗੁਰੂ ਡੰਮ ਨੂੰ ਇੰਨੀ ਜਗ੍ਹਾ ਦਿੱਤੀ, ਅੱਜ ਥਾਂ ਥਾਂ ਤੇ ਨਮਸਕਾਰਾਂ ਹੋ ਰਹੀਆਂ ਨੇ। ਐਡਾ ਵੱਡਾ ਸਾਡੇ ਸਤਿਗੁਰ ਦਾ ਖਜ਼ਾਨਾ ਸਾਡੇ ਕੋਲ ਪਿਆ, ਐਡੀ ਸਾਡੇ ਕੋਲ ਪਵਿੱਤਰ ਸਤਿਗੁਰ ਦੀ ਬਾਣੀ। ਕਵੀ ਨਿਹਾਲ ਸਿੰਘ ਨੂੰ ਪੁੱਛ ਕੇ ਵੇਖੋ, ਉਹਨੇ ਆਖਿਆ ਹਰ ਇੱਕ ਨੂੰ ਕਿਸੇ ਨਾ ਕਿਸੇ ਤੇ ਭਰੋਸਾ ਹੈ।
ਪਰ ਉਹਨੇ ਆਖਿਆ ਜੇ ਮੈਨੂੰ ਭਰੋਸਾ ਤੇ ਮੈਨੂੰ ਆਪਣੇ ਗੁਰੂ ਤੇ ਭਰੋਸਾ ਹੈ। ਕਾਹੂ ਕੋ ਭਰੋਸੋ ਜ਼ਮੀਨ ਕੋ ਜ਼ਮਾਨੇ ਬੀਚ। ਕਿਸੇ ਨੂੰ ਜ਼ਮਾਨੇ ਵਿੱਚ ਨਾ ਆਪਣੀ ਜ਼ਮੀਨ ਤੇ ਬੜਾ ਭਰੋਸਾ ਹੁੰਦਾ ਹੈ ਕਿ ਮੈਂ ਜ਼ਮੀਨਾਂ ਦਾ ਬੜਾ ਵੱਡਾ ਮਾਲਕ ਹਾਂ, ਮੇਰੀ ਜ਼ਮੀਨ ਬਹੁਤ ਹੈ। ਕਾਹੂ ਕੋ ਭਰੋਸੋ ਚੋਰ ਚਾਕਰੀ ਜਹਾਜ਼ ਪੈ। ਕਿਸੇ ਨੂੰ ਆਪਣੀ ਨੌਕਰੀ ਤੇ ਮਾਣ ਹੁੰਦਾ ਹੈ ਵੀ ਮੇਰੇ ਵਰਗੀ ਨੌਕਰੀ ਕਿਸੇ ਕੋਲ ਨਹੀਂ, ਮੇਰੇ ਵਰਗਾ ਰੁਤਬਾ ਕਿਸੇ ਕੋਲ ਨਹੀਂ, ਮੇਰੀ ਸਰਕਾਰੀ ਦਰਬਾਰੇ ਬਹੁਤ ਚੱਲਦੀ ਹੈ। ਸਾਰਿਆਂ ਨੂੰ ਕਿਸੇ ਨੂੰ ਭਰੋਸਾ ਮੇਰੇ ਪੁੱਤਰ, ਮੇਰੀਆਂ ਧੀਆਂ, ਮੇਰਾ ਕਾਰੋਬਾਰ, ਸਭ ਕੁਝ। ਕਾਹੂ ਕੋ ਭਰੋਸੋ ਚੋਰ ਚਾਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਸੰਤ ਗਿਰੀ ਕੀ ਮਜਾਜ ਪੈ। ਤੇ ਕਵੀ ਨਿਹਾਲ ਸਿੰਘ ਨੂੰ ਕਿਸੇ ਨੇ ਪੁੱਛਿਆ ਵੀ ਜੇ ਸਾਰਿਆਂ ਨੂੰ ਕਿਸੇ ਨਾ ਕਿਸੇ ਤੇ ਭਰੋਸਾ ਹੈ, ਤੁਹਾਨੂੰ ਕਾਹਤੇ ਭਰੋਸਾ ਹੈ? ਉਹਨਾਂ ਕਿਹਾ ਮੋਕੋ ਤੋਂ ਭਰੋਸੋ ਏਕ ਗ੍ਰੰਥ ਮਹਾਰਾਜ ਪੈ, ਮੈਨੂੰ ਭਰੋਸਾ ਆਪਣੇ ਗੁਰੂ ਤੇ। ਅੱਜ ਗੁਰੂ ਤੇ ਭਰੋਸਾ ਕਿੰਨਿਆਂ ਨੂੰ ਰਿਹਾ ਜੀ? ਗੁਰੂ ਤੋਂ ਭਰੋਸਾ ਉੱਠਿਆ ਹੀ ਤੇ ਪਖੰਡ ਨੇ ਜਨਮ ਲਿਆ। ਕੋਈ ਕਿਤੇ ਗੁਰੂ ਬਣ ਕੇ ਬਹਿ ਗਿਆ, ਕੋਈ ਕਿਤੇ ਗੁਰੂ ਬਣ ਕੇ ਬਹਿ ਗਿਆ, ਕੋਈ ਕਿਤੇ ਆਪਣੇ ਪੈਰਾਂ ਤੇ ਮੱਥੇ ਟਿਕਾਈ ਜਾਂਦਾ, ਕੋਈ ਕਿਤੇ ਚੌਂਕੀਆਂ ਲਵਾ ਕੇ ਆਪਣੇ ਪੂਜਾ ਕਰਾਈ ਜਾਂਦਾ। ਗੁਰੂ ਦੇ ਸ਼ਬਦ ਨੂੰ ਅਸੀਂ ਛੱਡ ਬੈਠੇ। ਦਾਨ ਦਾਤੇ ਹੁਣ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਤੁਸੀਂ ਦਾਤੇ ਹੋ, ਠਾਕੁਰ ਹੋ, ਪ੍ਰਤਪਾਲਕ ਹੋ, ਤੁਸੀਂ ਸਾਰਿਆਂ ਦੀ ਪ੍ਰਤਪਾਲਣਾ ਕਰਨ ਵਾਲੇ ਹੋ। ਨਾਇਕ, ਨਾਇਕ ਦਾ ਅਰਥ ਹੁੰਦਾ ਆਗੂ, ਖਸਮ ਤੁਸੀਂ ਸਾਡੇ ਖਸਮ ਹੋ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਤੁਸੀਂ ਹਰ ਵਕਤ ਸਾਡੀ ਪ੍ਰਤਪਾਲਣਾ ਕਰਦੇ ਹੋ। ਹਮ ਬਾਰਕ ਤੁਮਰੇ ਧਾਰੇ, ਜਿਹਵਾ ਏਕ ਕਵਣ ਗੁਣ ਕਹੀਏ। ਹੇ ਅਕਾਲ ਪੁਰਖ ਵਾਹਿਗੁਰੂ, ਸਾਡੇ ਕੋਲ ਜ਼ੁਬਾਨ ਇੱਕ ਹੈ, ਸਾਡੀ ਰਸਨਾ ਇੱਕ ਹੈ। ਜਿਹਵਾ ਏਕ ਕਵਣ ਗੁਣ ਕਹੀਏ, ਪਾਤਸ਼ਾਹ ਕਹਿੰਦੇ ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨ ਕਿਨਹੀ ਲਹੀਏ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਇੱਕ ਜ਼ੁਬਾਨ ਨਾਲ ਤੁਹਾਡੇ ਕਿਹੜੇ ਕਿਹੜੇ ਗੁਣਾਂ ਦੀ ਬਿਆਨ ਕਰੀਏ, ਕਿਹੜੇ ਕਿਹੜੇ ਗੁਣਾਂ ਦੀ ਵਿਆਖਿਆ ਕਰੀਏ। ਤੁਸੀਂ ਇੰਨੇ ਮਹਾਨ, ਇੰਨੇ ਬੇਅੰਤ ਗੁਣਾਂ ਦੇ ਮਾਲਕ ਹੋ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕਉ ਦੇ ਦਾਨ। ਤੁਸੀਂ ਸਾਰਿਆਂ ਜੀਵਾਂ ਨੂੰ ਦਾਨ ਦੇਣ ਵਾਲੇ ਹੋ। ਪਰਮਾਤਮਾ ਕੋਲ ਕਿਹੜਾ ਦਾਨ ਮਿਲਦਾ ਹੈ ਜੀ? ਜਿਹਦੇ ਦਾਤੇ ਨੇ ਭਲਾ ਪਰਮਾਤਮਾ। ਹਮ ਮੈਲੇ ਤੁਮ ਉਜਲ ਕਰਤੇ, ਅਸੀਂ ਮੈਲ ਨਾਲ ਭਰੇ ਹਾਂ, ਪਰਮਾਤਮਾ ਸਾਨੂੰ ਉਜਲਾ ਕਰਨ ਵਾਲੇ ਨੇ। ਅਸੀਂ ਮੈਲ ਨਾਲ ਭਰੇ ਹਾਂ, ਸਾਨੂੰ ਪਵਿੱਤਰ ਕਰਨ ਵਾਲੇ ਨੇ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਇਹ ਹੈ, ਇਹ ਹੈ ਦਾਤ ਜਿਹੜਾ ਤੁਮ ਦਾਨ ਦਿਓ ਮਿਹਰਬਾਨਾ, ਤੁਸੀਂ ਦਾਨ ਦਿੰਦੇ ਹੋ। ਕਾਹਦਾ ਦਾਨ? ਗੁਣਾਂ ਦਾ ਦਾਨ।
ਤੁਸੀਂ ਆਪਣੇ ਕੋਲ ਗੁਣ ਨੇ ਤੁਹਾਡੇ ਕੋਲ। ਅਸੀਂ ਭਗਤ ਰਵਿਦਾਸ ਜੀ ਦੀ ਬਾਣੀ ਪੜ੍ਹਦੇ ਹਾਂ, ਕਿੱਡੇ ਪਵਿੱਤਰ ਮਹਾਂਪੁਰਖ ਹੋਏ ਨੇ ਜਿਹੜੇ ਲੋਕਾਂ ਦੀਆਂ ਟੁੱਟੀਆਂ ਜੁੱਤੀਆਂ ਵੀ ਗੰਢਦੇ ਨੇ, ਮਰੇ ਹੋਏ ਪਸ਼ੂਆਂ ਦੀ ਖੱਲ ਵੀ ਉਤਾਰਦੇ ਨੇ। ਉਹਨਾਂ ਦੀ ਬਾਣੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਅੱਜ ਮਾਰਿਓ ਜਾਤਾਂ ਬਰਾਦਰੀਆਂ ਵਿੱਚ ਸਾਡਾ ਸਮਾਜ ਫਸਿਆ ਪਿਆ ਹੈ। ਅੱਜ ਜਿਸ ਦਲਦਲ ਚੋਂ ਸਾਨੂੰ ਦੋ ਸੌ ਉਨਤਾਲੀ ਸਾਲ ਦਾ ਲੰਮਾ ਸਮਾਂ ਲਾ ਕੇ ਪਾਤਸ਼ਾਹ ਨੇ ਬਾਹਰ ਕੱਢਿਆ ਸੀ ਨਾ, ਅੱਜ ਸਾਡਾ ਸਮਾਜ ਉੱਥੇ ਵੇਸੀ ਉਸੇ ਤਰ੍ਹਾਂ ਧੱਕਿਆ ਪਿਆ। ਜਾਤਾਂ ਦੇ ਆਧਾਰ 'ਤੇ ਗੁਰਦੁਆਰੇ ਬਣ ਗਏ, ਕਈਆਂ ਪਿੰਡਾਂ ਵਿੱਚ ਤਾਂ ਜਾਤਾਂ ਦੇ ਆਧਾਰ 'ਤੇ ਮੜੀਆਂ ਵੀ ਬਣੀਆਂ ਹੋਈਆਂ ਨੇ, ਜਿੱਥੇ ਬੰਦੇ ਨੇ ਮਰ ਕੇ ਤੇ ਕਮ ਸੇ ਕਮ ਬਰਾਬਰ ਹੋਣਾ ਨਾ, ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਬਿਡਾਨੀ ਰੇ। ਪਰ ਉਸ ਦਲਦਲ 'ਚ ਕਮ ਸੇ ਕਮ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਤੇ ਇਹ ਕੰਮ ਨਾ ਨਾ ਕਰਦੇ। ਇਹਦੇ ਵਿੱਚ ਤਾਂ ਬਾਣੀ ਦਰਜ ਕਰਨ ਲੱਗਿਆ ਪਾਤਸ਼ਾਹ ਨੇ ਇਹ ਨਹੀਂ ਵੇਖਿਆ ਵੀ ਭਗਤ ਫਰੀਦ ਜੀ ਕਿਹੜੇ ਮਜ਼ਹਬ 'ਚ ਪੈਦਾ ਹੋਏ, ਉਹ ਇਸਲਾਮ 'ਚ ਪੈਦਾ ਹੋਏ, ਉਹਨਾਂ ਦੀ ਬਾਣੀ ਵਿੱਚ ਦਰਜ ਹੈ। ਮਰੇ ਹੋਏ ਪਸ਼ੂਆਂ ਦੀ ਖੱਲ ਉਤਾਰਨ ਵਾਲੇ ਭਗਤ ਰਵਿਦਾਸ ਮਹਾਂਪੁਰਸ਼, ਉਹਨਾਂ ਦੀ ਬਾਣੀ ਵੀ ਦਰਜ ਹੈ। ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਧੰਨਾ ਜੀ, ਤਿੰਨ ਸ਼ਬਦ ਨੇ ਉਹਨਾਂ ਦੇ, ਭਗਤ ਧੰਨਾ ਜੀ ਦੇ, ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਪਾਤਸ਼ਾਹ ਜੀ ਨੇ ਤਾਂ ਬਾਣੀ ਦਰਜ ਕਰਨ ਲੱਗਿਆ ਨਹੀਂ ਇਹ ਵੇਖਿਆ ਵੀ ਇਹ ਕਿਹੜੇ ਮਜ਼ਹਬ ਦੇ ਵਿੱਚ ਪੈਦਾ ਹੋਏ, ਉਹਨਾਂ ਦੀ ਵਿਚਾਰਧਾਰਾ ਦਾ ਸਤਿਕਾਰ ਕਰਕੇ ਰਿਸਪੈਕਟ ਦਿੱਤੀ ਤੇ ਪਾਤਸ਼ਾਹ ਨੇ ਬਾਣੀ ਵਿੱਚ ਦਰਜ ਕੀਤੀ। ਪਰ ਅੱਜ ਮਾਰਿਓ ਤਨ ਸਾਡੇ ਸਮਾਜ ਦੇ ਵਿੱਚ ਅਸੀਂ ਕਿੱਦਾਂ ਸਾਡਾ ਸਮਾਜ ਉਸ ਦਲਦਲ ਦੇ ਵਿੱਚ ਫਸਿਆ ਪਿਆ, ਉਹਦੇ ਪਿੱਛੇ ਕਾਰਨ ਵਾ ਕਿਉਂਕਿ ਅਸੀਂ ਆਪ ਸਤਿਗੁਰ ਦੀ ਬਾਣੀ ਪੜ੍ਹੀ ਨਹੀਂ, ਆਪ ਨਹੀਂ ਵਿਚਾਰੀ, ਅਸੀਂ ਆਪ ਸਿਧਾਂਤ ਨੂੰ ਨਹੀਂ ਸਮਝਿਆ, ਅਸੀਂ ਅਸੀਂ ਦੇਹਾਂ ਦੀ ਪੂਜਾ ਕਰਨ ਲੱਗ ਪਏ। ਮੈਂ ਹੁਣੇ ਬੇਨਤੀ ਕੀਤੀ ਹੈ ਵੀ ਘਰ 'ਚ ਕੋਈ ਦੇਹਧਾਰੀ ਬਾਬਾ ਆਇਆ ਹੋਵੇ ਤਾਂ ਅਸੀਂ ਅੱਗੇ ਪਿੱਛੇ ਭੱਜਦੇ ਹਾਂ, ਤੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਤੇ ਸਾਨੂੰ ਆਵਾਜ਼ਾਂ ਮਾਰ ਮਾਰ ਕੇ ਬਿਠਾਉਣਾ ਪੈਂਦਾ ਵੀ ਆਓ ਭਾਈ ਗੁਰੂ ਦੇ ਕੋਲ ਬਹੋ, ਗੁਰੂ ਪਾਤਸ਼ਾਹ ਦੀ ਬਾਣੀ ਨੂੰ ਸਮਝੀਏ, ਵਿਚਾਰੀਏ। ਅਸੀਂ ਕਦੀ ਗੁਰੂ ਹਰਗੋਬਿੰਦ ਪਾਤਸ਼ਾਹ ਆਪਣੇ ਸਾਂਢੂ ਸਾਈਂ ਦਾਸ ਦੇ ਘਰ ਡਰੌਲੀ ਜਾਂਦੇ ਆ, ਅਜੇ ਸਾਂਢੂ ਆ ਰਿਸ਼ਤੇਦਾਰ ਦੇ ਉਹ, ਪਰ ਉਹ ਸਾਰੇ ਪਰਿਵਾਰ ਨੂੰ ਚਾਅ ਚੜ੍ਹਿਆ ਪਿਆ ਸਾਡੇ ਘਰ ਸਾਡੇ ਪਾਤਸ਼ਾਹ ਆਏ ਆ। ਤੇ ਅੱਜ ਤੁਸੀਂ ਆਪਣੇ ਪੁੱਤਾਂ ਧੀਆਂ ਦੇ ਵਿਆਹਾਂ ਸ਼ਾਦੀਆਂ ਦੇ ਵੇਖਿਓ, ਸਰੂਪ ਲੈਣ ਜਾਣਾ ਹੋਵੇ ਉਦੋਂ ਪੰਜ ਬੰਦੇ ਸਰੂਪ ਸਿਰ ਤੇ ਚੱਕ ਕੇ ਲੈ ਕੇ ਆਉਂਦੇ, ਘਰ ਦਾ ਮੁਖੀ ਨਾਲ ਹੁੰਦਾ, ਤੇ ਜਦੋਂ ਸ਼ਗਨ ਲੱਗ ਜੇ ਨਾ ਉਦੋਂ ਕਈ ਵਾਰੀ ਲੱਭਣੇ ਪੈਂਦੇ ਪੰਜ ਪਿਆਰੇ, ਨਹੀਂ ਤੇ ਸਾਰੇ ਪਛਾਣ ਨੂੰ ਕਹਿੰਦੇ ਵੀ ਅਸੀਂ ਤੇ ਰਿਸ਼ਤੇਦਾਰ ਆਏ, ਉਹਨਾਂ ਨੂੰ ਸਾਂਭਣਾ, ਤੁਸੀਂ ਛੱਡ ਆਓ ਆਪੇ। ਭਾਈ ਸਾਹਿਬ ਜੀ ਤੁਸੀਂ ਲੈ ਜਾਓ, ਕੋਈ ਗੱਲ ਨਹੀਂ। ਸੰਗਤ ਚੋਂ ਕਿਸੇ ਨਾ ਕਿਸੇ ਬੰਦੇ ਨੂੰ ਤੋਰ ਦਿੰਦੇ ਆ, ਕਿਉਂਕਿ ਰਿਸ਼ਤੇਦਾਰ ਆਏ ਹੋਣ, ਉਹਨਾਂ ਟੋਕਰਾ ਲੈ ਕੇ ਆਏ ਸ਼ਗਨ ਦਾ, ਉੱਧਰ ਜੋ ਧਿਆਨ ਦੇਣਾ ਸੀ, ਉੱਧਰ ਸਾਡੇ ਖਿੱਚ। ਹੁਣ ਬਾਣੀ ਵਾਲੇ ਬੰਨੇ ਕਿੱਥੇ ਚਲਾ ਗਿਆ? ਕਦੀ ਸਮਾਂ ਸੀ ਗੁਰੂ ਹਰਰਾਏ ਪਾਤਸ਼ਾਹ ਨੇ ਸ਼ਬਦ ਵਰਤੇ ਸੀ ਬੜੇ ਪਿਆਰੇ, ਇਤਿਹਾਸ 'ਚ ਲਿਖਿਆ ਹੈ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹਦੇ ਅੰਦਰ ਅਦਬ ਹੀ ਹੈ ਨਹੀਂ ਆਪਣੇ ਸਤਿਗੁਰ ਦੀ ਬਾਣੀ ਦਾ, ਰਿਸਪੈਕਟ ਹੀ ਹੈ ਨਹੀਂ ਵੀ ਬਾਣੀ ਸਤਿਗੁਰ ਦੀ ਕੀ ਕਹਿੰਦੀ ਹੈ। ਜਾਣੋ ਸੋ ਸਿੱਖ ਨਹੀਂ ਹਮਾਰਾ। ਉਹ ਸਿੱਖ ਉਹ ਹੀ ਆ ਜਿਹਦੇ ਅੰਦਰ ਗੁਰੂ ਦੀ ਬਾਣੀ ਦਾ ਸਤਿਕਾਰ ਹੈ, ਰਿਸਪੈਕਟ ਹੈ, ਜਿਹੜਾ ਆਪਣੇ ਗੁਰੂ ਦੀ ਵਿਚਾਰਧਾਰਾ ਨੂੰ ਸਮਝਦਾ। ਤੇ ਇਹ ਗੱਲ ਦਾ ਖਿਆਲ ਰੱਖਣਾ, gurbani ਸਾਨੂੰ ਲੌਜਿਕ ਨਾਲ ਸਮਝਾਉਂਦੀ, ਅੰਧ ਵਿਸ਼ਵਾਸੀ ਨਹੀਂ ਬਣਾਉਂਦੀ।
ਬਾਣੀ ਸਾਨੂੰ ਦਲੀਲ ਨਾਲ ਸਮਝਾਉਂਦੀ ਹੈ ਕਿੱਦਾਂ ਅਸੀਂ ਜ਼ਿੰਦਗੀ ਨੂੰ ਜਿਊਣਾ। ਜੋ ਉਸ ਵਕਤ ਪਖੰਡ ਹੋ ਰਿਹਾ ਸੀ, ਪਾਤਸ਼ਾਹ ਨੇ ਤਰਕ ਦੇ ਆਧਾਰ ਤੋਂ ਉਹਨਾਂ ਪਖੰਡਾਂ ਨੂੰ ਰੱਦ ਕੀਤਾ ਤੇ ਸਾਨੂੰ ਅਸਲੀ ਜ਼ਿੰਦਗੀ ਜਿਊਣ ਦਾ ਤਰੀਕਾ ਬਖਸ਼ਿਸ਼ ਕੀਤਾ। ਜੇ ਉਹ ਉਸ ਵਕਤ ਉਹ ਹਰਿਦੁਆਰ ਪਾਣੀ ਦੇ ਰਹੇ ਸੀ ਸੂਰਜ ਵੱਲ ਨੂੰ, ਪਾਤਸ਼ਾਹ ਜੀ ਅੱਖਾਂ ਮੀਟ ਕੇ ਜਾ ਕੇ ਉਹਨਾਂ ਵੱਲ ਵੇਖ ਕੇ ਹਰਿਦੁਆਰ ਪਾਣੀ ਨਹੀਂ ਦੇਣ ਲੱਗ ਪਏ ਸੂਰਜ ਵੱਲ ਨੂੰ। ਉਹਨਾਂ ਨੂੰ ਸਮਝਾਉਣ ਦਾ ਤਰੀਕਾ ਸੀ ਪੰਜਾਬ ਵੱਲ ਨੂੰ ਮੁੱਖ ਕਰਕੇ ਪਾਣੀ ਦੇਣ ਲੱਗ ਪਏ। ਉਹਨਾਂ ਵਿੱਚੋਂ ਇੱਕ ਜਾ ਕੇ ਬਾਬੇ ਨੂੰ ਪੁੱਛਦਾ, ਬਾਬਾ ਜੀ ਪਾਣੀ ਗਲਤ ਬੰਨੇ ਦੇ ਰਹੇ ਜੇ। ਮਹਾਰਾਜ ਕਹਿੰਦੇ ਨਹੀਂ, ਮੈਂ ਪਾਣੀ ਸਹੀ ਬੰਨੇ ਦੇ ਰਿਹਾ। ਕਿੱਥੇ ਦੇ ਰਹੇ ਹੋ ਪਾਣੀ? ਕਹਿੰਦੇ ਮੈਂ ਫਸਲ ਬੀਜ ਕੇ ਆਇਆ ਸੀ, ਮੈਂ ਕਿਹਾ ਫਸਲ ਸੁੱਕ ਰਹੀ ਹੈ, ਚਲੋ ਪਾਣੀ ਦੇ ਦਿਆਂ। ਕਹਿੰਦੇ ਬਾਬਾ ਜੀ ਫਸਲ ਕਿੱਥੇ ਬੀਜੀ? ਕਹਿੰਦੇ ਪੰਜਾਬ। ਕਹਿੰਦੇ ਪਾਣੀ ਤੇ ਤੁਹਾਡੇ ਪੈਰਾਂ 'ਚ ਹੀ ਡਿੱਗ ਰਿਹਾ। ਮਹਾਰਾਜ ਕਹਿੰਦੇ ਅੱਛਾ, ਤੁਸੀਂ ਸਾਰੇ ਪਾਣੀ ਕਿੱਥੇ ਦੇ ਰਹੇ ਸੀ? ਕਹਿੰਦੇ ਸੂਰਜ ਨੂੰ। ਕਾਹਦੇ ਲਈ? ਕਹਿੰਦੇ ਸਾਡੇ ਪਿੱਤਰ ਪਿਆਸੇ ਆ। ਕਹਿੰਦੇ ਪਾਣੀ ਤੇ ਤੁਹਾਡਾ ਵੀ ਤੁਹਾਡੇ ਪੈਰਾਂ 'ਚ ਡਿੱਗ ਰਿਹਾ ਸੀ। ਜੇ ਮੇਰਾ ਹੁਣ ਸਮਝਾਉਣ ਦਾ ਤਰੀਕਾ ਸੀ ਨਾ ਮਹਾਰਾਜ, ਜਿਹੜਾ ਸਵਾਲ ਉਹਨਾਂ ਨੇ ਗੁਰੂ ਨੂੰ ਕਰਨਾ ਸੀ, ਗੁਰੂ ਨੇ ਉਲਟਾ ਉਹਨਾਂ ਨੂੰ ਕੀਤਾ। ਜੇ ਮੇਰਾ ਇਸੇ ਧਰਤੀ ਤੋਂ ਇਸੇ ਧਰਤੀ ਤੇ ਪਾਣੀ ਪਹੁੰਚ ਨਹੀਂ ਸਕਦਾ ਤੁਹਾਡੇ ਕਹਿਣ ਮੁਤਾਬਕ ਹੀ ਆ, ਤੇ ਫਿਰ ਤੁਹਾਡਾ ਇੱਥੋਂ ਪਾਣੀ ਸੂਰਜ ਤੱਕ ਕਿੱਦਾਂ ਪਹੁੰਚ ਜੂਗਾ ਜੀ? ਜਿਹੜੇ ਕਹਿੰਦੇ ਜੀ ਤਰਕ ਨਹੀਂ ਕਰਨਾ, ਬਾਣੀ ਤਾਂ ਤਰਕ ਤੋਂ ਬਿਨਾਂ ਕਦਮ ਨਹੀਂ ਅੱਗੇ ਚੱਲਦੀ। ਇੱਥੇ ਸਿੱਖ ਨੂੰ ਅੰਧ ਵਿਸ਼ਵਾਸੀ ਥੋੜ੍ਹਾ ਬਣਾਇਆ, ਸਿੱਖ ਨੂੰ ਤਾਂ ਦਲੀਲ ਦੇ ਨਾਲ ਸਮਝਾਉਣ ਵਾਸਤੇ ਬਣਾਇਆ। ਜਿਵੇਂ ਮੁਸਲਮਾਨ ਨੂੰ ਪੁੱਛਿਆ ਅੱਲਾ ਕਿੱਥੇ ਰਹਿੰਦਾ, ਕਹਿੰਦਾ ਮਸੀਤ 'ਚ। ਤੇ ਭਗਤ ਕਬੀਰ ਜੀ ਕਹਿੰਦੇ ਅੱਛਾ, ਜੇ ਅੱਲਾ ਇੱਕ ਮਸੀਤ 'ਚ ਰਹਿੰਦਾ ਤੇ ਬਾਕੀ ਦੁਨੀਆ ਕਿਹਦੇ ਆਸਰੇ ਚੱਲਦੀ? ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਜੇ ਅੱਲਾ ਇਕੱਲਾ ਮਸੀਤ ਵਿੱਚ ਹੀ ਬੈਠਾ ਤੇ ਬਾਕੀ ਦੁਨੀਆ ਕਿਹਦੇ ਆਸਰੇ ਚੱਲਦੀ ਹੈ? ਹਿੰਦੂ ਵੀਰ ਨੂੰ ਪੁੱਛਿਆ ਰੱਬ ਕਿੱਥੇ ਰਹਿੰਦਾ, ਕਹਿੰਦਾ ਮੂਰਤੀ 'ਚ। ਕਹਿੰਦੇ ਜੇ ਮੂਰਤੀ 'ਚ ਰੱਬ ਆ ਤੇ ਫਿਰ ਬਾਕੀ ਦੁਨੀਆ ਰੱਬ ਤੋਂ ਬਿਨਾਂ ਤੁਰੀ ਫਿਰਦੀ ਹੈ। ਹਿੰਦੂ ਮੂਰਤ, ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਹੁਣ ਜਿਨ੍ਹਾਂ ਨੇ ਕਦੀ ਜ਼ਿੰਦਗੀ 'ਚ gurbani ਆਪ ਪੜ੍ਹ ਕੇ ਨਹੀਂ ਵੇਖੀ, ਉਹਨਾਂ ਨੂੰ ਇਹ ਲੱਗਣਾ ਵੀ ਇਹ ਸ਼ਾਇਦ ਪ੍ਰਚਾਰ ਬਾਹਰੋਂ ਹੋ ਰਿਹਾ, ਕਿਉਂਕਿ ਉਹਨਾਂ ਨੇ ਤੇ ਪਰਿਕਰਮਾ ਕੀਤੀਆਂ, ਆਏ ਦਸ ਰੁਪਈਏ ਗੋਲਕ 'ਚ ਪਾਏ, ਮੱਥਾ ਟੇਕਿਆ, ਜਾ ਕੇ ਸਾਧਾਂ ਦੇ ਪੈਰਾਂ 'ਚ ਸਿਰ ਰੱਖ ਦਿੱਤਾ, ਗੁਰੂ ਤੱਕ ਤੇ ਪਹੁੰਚੇ ਨਹੀਂ ਅਸੀਂ, gurbani ਤੇ ਪੜ੍ਹੀ ਨਹੀਂ ਅਸੀਂ। ਜਿੱਦਣ ਸਿੱਖ gurbani ਪੜ੍ਹੇਗਾ, ਜਿੱਦਣ gurbani ਨੂੰ ਸਮਝੇਗਾ, ਪਤਾ ਲੱਗੇਗਾ ਇਹ ਗੱਲਾਂ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਹੋਈਆਂ ਨੇ। ਅੱਲਾ ਏਕ ਮਸੀਤ ਬਸਤ ਹੈ, ਅਵਰ ਮੁਲਕ ਕਿਸ ਕੇਰਾ। ਹਿੰਦੂ ਮੂਰਤ, ਹਿੰਦੂ ਵੀਰ ਨੂੰ ਪੁੱਛਿਆ ਰੱਬ ਕਿੱਥੇ ਰਹਿੰਦਾ, ਕਹਿੰਦਾ ਜੀ ਮੂਰਤੀ 'ਚ ਨਿਵਾਸ ਕਰ। ਕਹਿੰਦੇ ਠੀਕ ਹੈ ਜੀ। ਫਿਰ ਸ਼ਬਦ ਵਰਤਿਆ ਦੋ ਮੈਂ ਤਤ ਨਾ ਹੇਰਾ। ਤਤ ਕਹਿੰਦੇ ਅਸਲੀਅਤ ਦਾ। ਭਗਤ ਕਬੀਰ ਜੀ ਕਹਿੰਦੇ ਤੁਹਾਨੂੰ ਦੋਵਾਂ ਨੂੰ ਅਸਲੀ ਗੱਲ ਦਾ ਪਤਾ ਹੀ ਹੈ ਨਹੀਂ। ਕੀ ਉਹਨਾਂ ਦੀ ਸ਼ਰਧਾ ਤੇ ਸੱਟ ਨਹੀਂ ਮਾਰੀ? ਉਹਨਾਂ ਦੇ ਏਡੇ ਵੱਡੇ ਅਕੀਦੇ ਉੱਤੇ ਇਹ ਕਹਿ ਦੇਣਾ ਵੀ ਤੁਹਾਨੂੰ ਦੋਵਾਂ ਨੂੰ ਅਸਲੀ ਗੱਲ ਦਾ ਪਤਾ ਹੀ ਨਹੀਂ। ਉਹ ਗੱਲ ਕੀ ਸੀ? ਉਹਨਾਂ ਦੀ ਜਿਹੜੀ ਅੰਧੀ ਸ਼ਰਧਾ ਸੀ ਨਾ, ਉੱਤੇ ਸੱਟ ਵੱਜੀ ਹੈ।
ਜਿਹੜਾ ਅੰਧ ਵਿਸ਼ਵਾਸ ਅੰਦਰ ਸੀ ਉਹ 'ਤੇ ਸੱਟ ਮਾਰੀ ਆ ਕਿ ਭਾਈ ਇੱਦਾਂ ਨਹੀਂ ਗੱਲ ਬਣਨੀ, ਭਰੋਸਾ ਰੱਖੋ ਮਾਲਕ ਤੇ। ਦੋ ਮੈਂ ਤਤ ਨਾ ਹੇਰਾ ਮਨ ਰੇ, ਹੇ ਮੇਰਿਆ ਮਨਾ, ਇਹ ਜਿਹੜੀ ਦੁਨੀਆ ਨਾ, ਇਹ ਹਨੇਰੇ ਦਾ ਖੂਹ ਆ ਜਿਹਦੇ ਵਿੱਚ ਦੁਨੀਆ ਵਹਿਮ ਭਰਮ ਪਖੰਡ ਕਰ ਰਹੀ ਹੈ। ਇੱਕ ਮੈਂ ਬੇਨਤੀ ਹੋਰ ਕਰਾਂ, ਜਿਹੜੀ ਸ਼ਰਧਾ ਨਾ ਸ਼ਰਧਾ, ਇਹਦੀ ਡੈਫੀਨੇਸ਼ਨ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਪੁੱਛੋ। ਸ਼ਰਧਾ ਦੀ ਪਰਿਭਾਸ਼ਾ ਕੀ ਆ? ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ ਸ਼ਰਧਾ ਰਾਮ ਨਾਮ ਲੱਗੀ, ਤਿਨ ਦੂਜੇ ਚਿੱਤ ਨਾ ਲਾਇਆ ਰਾਮ। ਜਿਹਦੀ ਸ਼ਰਧਾ ਆਪਣੇ ਗੁਰੂ ਤੇ ਰੱਬ ਤੇ ਬਣ ਗਈ ਨਾ, ਉਹ ਆਪਣੇ ਐਸ ਗੁਰੂ ਦੇ ਅੱਗਿਓਂ ਸਿਰ ਚੁੱਕ ਕਿਸੇ ਹੋਰ ਅੱਗੇ ਨਹੀਂ ਝੁਕਾਏਗਾ ਜਾ ਕੇ। ਜੇ ਉਹਨੂੰ ਕਵੇ ਜੀ ਉਹ ਫਲਾਣੇ ਥਾਂ ਤੇ ਕੋਈ ਬਹੁਤ ਉੱਚੀ ਹਸਤੀ ਵਾਲਾ ਆਇਆ, ਉਹ 'ਚ ਬੜੀ ਸ਼ਕਤੀ, ਉਹ ਕਹਿੰਦਾ ਨਹੀਂ ਭਾਈ, ਮੇਰੇ ਗੁਰੂ ਨਾਲੋਂ ਵੱਡਾ ਨਹੀਂ ਹੋ ਸਕਦਾ। ਸਿੱਖ ਕੀ ਕਹੇਗਾ ਜੀ? ਮੇਰੇ ਗੁਰੂ ਨਾਲੋਂ ਵੱਡਾ ਨਹੀਂ ਹੋ ਸਕਦਾ। ਕਹਿੰਦੇ ਕੱਲ੍ਹ ਨੂੰ ਕੋਈ ਉਹਨੂੰ ਇਹ ਕਵੇ ਕਿ ਆ ਫਲਾਣੇ ਥਾਂ ਤੇ ਕੋਈ ਬਾਬਾ ਜੀ ਪੈਦਾ ਹੋਏ ਆ, ਉਹਨੂੰ ਦੋ ਤੋਲੇ ਸੋਨਾ ਦਈਏ ਤੇ ਉਹ ਚਾਰ ਤੋਲੇ ਸੋਨਾ ਬਣਾ ਦਿੰਦੇ ਆ, ਚਾਰ ਤੋਲੇ ਸੋਨਾ ਦਈਏ ਤੇ ਉਹ ਅੱਠ ਤੋਲੇ ਬਣਾਉਂਦੇ। ਇੱਦਾਂ ਦੇ ਲੋਕੀ ਫਸ ਜਾਂਦੇ ਨੇ ਕਈ ਵਾਰੀ ਝੂਠਿਆਂ ਦੇ ਕੋਲ। ਕਹਿੰਦੇ ਜਿਹੜਾ ਅਸਲੀ ਗੁਰੂ ਨਾਲ ਜੁੜਿਆ ਪਤਾ ਕੀ ਆਂਦਾ? ਕਹਿੰਦਾ ਜੇ ਮੈਨੂੰ ਕੋਈ ਸਾਰੀ ਧਰਤੀ ਵੀ ਸੋਨੇ ਦੀ ਬਣਾ ਕੇ ਦੇ ਦੇਵੇ ਨਾ, ਦੋ ਤੋਲੇ ਤੋਂ ਚਾਰ ਤੋਲੇ ਹੀ ਨਹੀਂ, ਚਾਰ ਤੋਂ ਅੱਠ ਹੀ ਨਹੀਂ, ਮੈਨੂੰ ਕੋਈ ਸਾਰੀ ਧਰਤੀ ਵੀ ਸੋਨੇ ਦੀ ਬਣਾ ਕੇ ਦੇ ਦੇਵੇ, ਮੈਂ ਤਾਂ ਵੀ ਆਪਣੇ ਗੁਰੂ ਨੂੰ ਛੱਡ ਕੇ ਪਾਸੇ ਨਹੀਂ ਜਾਵਾਂਗਾ। ਇਹਨੂੰ ਕਹਿੰਦੇ ਸ਼ਰਧਾ। ਤੇ ਸਾਡੇ ਇੱਥੇ ਦੋ ਦਿਨ ਮੱਝ ਨਾ ਮਿਲੇ ਤੇ ਅਸੀਂ ਕਈ ਵਾਰੀ ਜਗ੍ਹਾ ਬਦਲ ਲੈਂਦੇ ਹਾਂ ਵੀ ਨਹੀਂ ਕਿਤੇ ਹੋਰ ਥਾਂ ਤੇ ਜਾ ਕੇ ਵੇਖ ਲਈਏ। ਪੁੱਤ ਧੀ ਦੇ ਵਿਆਹ ਨੂੰ ਸਾਲ ਡੇਢ ਦੋ ਸਾਲ ਹੋ ਜਾਣ ਤੇ ਕੋਈ ਕਹਿ ਦੇ ਜੀ ਫਲਾਣੇ ਥਾਂ ਤੇ ਪੁੱਛਣਾ ਪਵਾ ਕੇ ਵੇਖ ਲਓ, ਉੱਥੋਂ ਚੌਂਕੀਆਂ ਭਰਾ ਕੇ ਵੇਖ ਲਓ, ਸ਼ਾਇਦ ਗੱਲ ਬਣ ਜੇ, ਅਸੀਂ ਤੁਰ ਪੈਂਦੇ, ਕਿਉਂਕਿ ਸਾਡਾ ਸਾਡੀ ਗੁਰੂ ਤੇ ਸ਼ਰਧਾ ਤੇ ਬਣੀ ਨਹੀਂ। ਜਿਹਦੀ ਸ਼ਰਧਾ ਬਣਦੀ ਉਹ ਆਪਣੇ ਗੁਰੂ ਤੋਂ ਟੁੱਟ ਕੇ ਕਦੀ ਪਾਸੇ ਨਹੀਂ ਜਾਂਦਾ। ਜਿਨ ਸ਼ਰਧਾ ਰਾਮ ਨਾਮ ਲੱਗੀ, ਸਾਰੇ ਬੋਲੋ ਜਿਨ੍ਹਾਂ ਨੂੰ ਬਾਣੀ ਆਉਂਦੀ, ਜਿਨ ਸ਼ਰਧਾ ਰਾਮ ਨਾਮ ਲੱਗੀ, ਤਿਨ ਦੂਜੈ ਚਿੱਤ ਨਾ ਲਾਇਆ ਰਾਮ। ਜੇ ਧਰਤੀ ਸਭ ਕੰਚਨ ਕਰ ਦੀਜੈ, ਉਹਨੂੰ ਕੋ ਸਾਰੀ ਧਰਤੀ ਵੀ ਸੋਨੇ ਦੀ ਬਣਾ ਕੇ ਦੇ ਦੇਵੇ ਨਾ, ਬਿਨ ਨਾਵੈ ਅਵਰ ਨਾ ਭਾਇਆ ਰਾਮ, ਉਹਨੂੰ ਨਾਮ ਤੋਂ ਬਿਨਾਂ ਕੋਈ ਹੋਰ ਦੂਜਾ ਭਾਉਂਦਾ ਹੀ ਨਹੀਂ। ਜਿਹਦਾ ਭਰੋਸਾ, ਜਿਹਦਾ ਵਿਸ਼ਵਾਸ ਆਪਣੇ ਗੁਰੂ ਤੇ ਬੱਝ ਗਿਆ, ਗੁਰਦੇਵ ਜੀ ਕਹਿੰਦੇ ਨੇ। ਹੁਣ ਕਿੰਨੇ ਪਿਆਰੇ ਪਵਿੱਤਰ ਬਚਨ ਸਤਿਗੁਰੂ ਜੀ ਨੇ ਇੱਥੇ ਕੀਤੇ। ਕਹਿੰਦੇ ਮਿਹਰਬਾਨ ਸਾਹਿਬ ਮਿਹਰਬਾਨ, ਮੇਰਾ ਜਿਹੜਾ ਮਾਲਕ ਹੈ ਬੜਾ ਮਿਹਰਬਾਨ ਹੈ। ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕਉ ਦੇ ਦਾਨ, ਉਹ ਸਾਰੇ ਜੀਵਾਂ ਨੂੰ ਦਾਨ ਦਿੰਦਾ ਹੈ। ਕਾਹਦਾ ਦਾਨ ਦਿੰਦਾ ਹੈ? ਆਪਾਂ ਪੜ੍ਹ ਚੁੱਕੇ ਹਾਂ। ਉਹ ਦਾਨ ਦਿੰਦਾ ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਜਿਹਨੇ ਜਿੰਦ ਦਿੱਤੀ ਹੈ ਉਹ ਰਿਜਕ ਵੀ ਦੇਵੇਗਾ ਮੇਰਾ ਮਾਲਕ। ਸਭ ਘਟ ਭੀਤਰ ਹਾਟ ਚਲਾਵੈ, ਜਿਸ ਮਾਲਕ ਨੇ ਜਿੰਦ ਦਿੱਤਾ, ਸਰੀਰ ਦਿੱਤਾ ਵਾ, ਉਹ ਰਿਜਕ ਵੀ ਦੇਵੇਗਾ। ਹੁਣ ਜਿਹੜਾ ਰਿਜਕ ਸਾਡੇ ਤਨ ਦਾ ਨਾ, ਉਹ ਰਿਜਕ ਕਮਾਉਣ ਵਾਸਤੇ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਹੈ। ਹੁਣ ਆਪਾਂ ਰੋਜੀ ਰੋਟੀ ਕਮਾਉਣ ਵਾਸਤੇ ਹਰ ਇੱਕ ਬੰਦਾ ਮਿਹਨਤ ਕਰਦਾ ਹੈ, ਕਿਸਾਨ ਮਿਹਨਤ ਕਰਦਾ, ਦੁਕਾਨਦਾਰ ਮਿਹਨਤ ਕਰਦਾ ਹੈ, ਸਾਡੇ ਪੁੱਤਰ ਧੀਆਂ ਜਿੰਨੇ ਵੀ ਆਪਾਂ ਸੰਸਾਰ ਤੇ ਰੋਜੀ ਵਾਸਤੇ ਮਿਹਨਤ ਕਰਦੇ ਹੀ ਆ। ਕੋਈ ਪਿੰਡੋਂ ਸ਼ਹਿਰ ਜਾਂਦਾ, ਕੋਈ ਸ਼ਹਿਰੋਂ ਪਿੰਡ ਆਉਂਦਾ ਹੈ, ਕੋਈ ਦੇਸ਼ ਤੋਂ ਵਿਦੇਸ਼ ਜਾਂਦਾ, ਹਰ ਇੱਕ ਵਿਅਕਤੀ ਹੈ ਰੋਜੀ ਰੋਟੀ ਵਾਸਤੇ ਵਸੀਲੇ ਕਰਦਾ ਹੈ। ਤੇ ਜਿਹੜਾ ਕੋਈ ਵੱਧ ਚੰਗੀ ਕਮਾਈ ਕਰ ਲੈਂਦਾ, ਥੋੜ੍ਹੀ ਜਿਹੀ ਦੂਜੇ ਨਾਲੋਂ ਵੱਧ ਚੰਗੀ ਖਾ ਲੇਗਾ, ਦੂਜਾ ਉਹਦੇ ਨਾਲੋਂ ਥੋੜ੍ਹੀ ਜਿਹੀ ਘੱਟ ਖਾ ਲੇਗਾ, ਪਰ ਹਰ ਬੰਦਾ ਖਾ ਕੇ ਸੌਂਦਾ ਰਾਤ ਨੂੰ। ਹੁਣ ਇੱਥੇ ਸ਼ਬਦ ਵਰਤਿਆ, ਜਿਨ ਜੀਉ ਦੀਆ ਸੋ ਰਿਜਕ ਅੰਬਰਾਵੈ, ਜਿਹਨੇ ਜਿੰਦ ਦਿੱਤੀ ਉਹ ਰਿਜਕ ਵੀ ਦੇਵੇਗਾ। ਕਿਹੜਾ ਰਿਜਕ ਭਲਾ? ਤਨ ਦਾ ਰਿਜਕ। ਜੇ ਤਨ ਦਾ ਰਿਜਕ ਆਪਣੇ ਆਪ ਹੀ ਮਿਲਣਾ, ਫਿਰ ਤਾਂ ਬੰਦਾ ਹੱਥ ਤੇ ਹੱਥ ਧਰੇਗਾ ਵੀ ਉਸ ਰੱਬ ਨੇ ਸਰੀਰ ਦੇਤਾ, ਰਿਜਕ ਉਹਨੇ ਆਪੇ ਹੀ ਦੇ ਦੇਣਾ। ਪਰ ਰਿਜਕ ਵਾਸਤੇ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ, ਕੰਮ ਕਰਨਾ ਪੈਂਦਾ, ਮੁਸ਼ੱਕਤ ਕਰਨੀ ਪੈਂਦੀ। ਤੁਹਾਡੇ ਸਾਹਮਣੇ ਰਿਜਕ ਪਿਆ ਵਾ ਨਾ, ਉਹ ਵੀ ਮੂੰਹ 'ਚ ਪਾਉਣ ਲਈ ਮਿਹਨਤ ਕਰਨੀ ਪੈਣੀ ਆ। ਤੁਸੀਂ ਹੁਣ ਇੱਦਾਂ ਬੈਠੇ ਕਹੋ ਜੀ ਰਿਜਕ ਆਪਣੇ ਮੂੰਹ 'ਚ ਪੈ ਜੇ, ਨਾ ਨਾ, ਆਟਾ ਉਹ 'ਚ ਪਾਣੀ ਪਾਉਣਾ ਪੈਣਾ, ਗੁੰਨਣਾ ਪੈਣਾ ਉਹਨੂੰ, ਸਬਜ਼ੀ ਆ ਉਹਨੂੰ ਬਣਾਉਣੀ ਪੈਣੀ। ਜੇ ਰਿਜਕ ਸਾਹਮਣੇ ਪਿਆ, ਹੁਣ ਫਸਲ ਪ- ਜ਼ਮੀਨ ਹੈਗੀ ਆ, ਉਹਦੇ ਵਿੱਚ ਵੀ ਜ਼ਮੀਨ 'ਚ ਫਸਲ ਬੀਜਣਾ ਪੈਣੀ ਹੈ, ਫਿਰ ਜਾ ਕੇ ਵੱਢਣੀ ਪੈਣੀ ਹੈ, ਕੱਟਣੀ ਪੈਣੀ, ਫਿਰ ਰਿਜਕ ਤੇ ਹੈਗਾ ਵਾ, ਪਰ ਬੰਦਾ ਆਪਣੀ ਮਿਹਨਤ ਨਾਲ ਕੱਢਦਾ। ਹੁਣ ਇੱਥੇ ਸ਼ਬਦ ਵਰਤਿਆ, ਜਿਹਨੇ ਜੀਉ ਦੀਆ ਤੇ ਉਸ ਰਿਜਕ ਅੰਬਰਾਵੈ। ਹੁਣ ਇੱਥੇ ਕਿਹੜੇ ਰਿਜਕ ਦੀ ਗੱਲ ਹੋ ਰਹੀ ਹੈ ਜੀ? ਸਭ ਘਟ ਭੀਤਰ ਹਾਟ ਚਲਾਵੇ। ਰਿਜਕ ਵੀ ਦੋ ਨੇ, ਇੱਕ ਤਨ ਦਾ ਰਿਜਕ ਹੈ, ਇੱਕ ਮਨ ਦਾ ਰਿਜਕ ਹੈ। ਜਿਹੜਾ ਤਨ ਦਾ ਰਿਜਕ ਆ ਨਾ, ਉਹ ਅਸੀਂ ਆਪਣੇ ਘਰਾਂ 'ਚ ਬਹੁਤ ਸਟੋਰ ਕਰਕੇ ਰੱਖਦੇ ਹਾਂ। ਕੋਈ ਬੰਦਾ ਮਹੀਨੇ ਦਾ ਰਾਸ਼ਨ ਲੈ ਕੇ ਆਉਂਦਾ ਕਰਿਆਨੇ ਵਾਲੇ ਸਟੋਰ ਤੋਂ, ਕਈ ਦੋ ਮਹੀਨੇ ਦਾ ਇਕੱਠਾ ਕਰ ਲੈਂਦੇ ਆ, ਕਈ ਤਿੰਨ ਮਹੀਨਿਆਂ ਦਾ ਵੀ ਲੈ ਆਉਂਦੇ ਇਕੱਠਾ। ਹੁਣ ਕਣਕ ਜਿਹੜੀ ਹੁੰਦੀ ਆ, ਆਪਾਂ ਸਾਲ ਸਾਲ ਦੀ ਇਕੱਠੀ ਕਰਕੇ ਰੱਖਦੇ ਹਾਂ ਘਰ ਦੇ ਵਿੱਚ, ਝੋਨਾ ਰੱਖ ਲੈਂਦੇ ਹਾਂ, ਮੱਕੀ ਰੱਖ ਲੈਂਦੇ ਹਾਂ, ਪਰ ਜਿਹੜੀ ਖੰਡ ਚਾਹ ਪੱਤੀ ਉਹ ਆਪਾਂ ਆਪਣੇ ਹਿਸਾਬ ਨਾਲ ਲਈ ਆਉਂਦੇ ਨਾਲੋਂ ਨਾਲ। ਇਹ ਹੈ ਸਾਡੇ ਤਨ ਦਾ ਰਿਜਕ। ਹੁਣ ਮਨ ਦਾ ਰਿਜਕ ਕਿਹੜਾ ਹੈ? ਉਹ ਆ ਸਤਿਗੁਰ ਦੀ ਬਾਣੀ, ਸਤਿਗੁਰ ਦਾ ਉਪਦੇਸ਼। ਉਹ ਮਾਰਿਓ ਧਿਆਨ ਕਿੰਨਿਆਂ ਦੇ ਘਰਾਂ 'ਚ। ਸਿੱਖ ਸਿੱਖ ਦੇ ਘਰ ਜਾਵੇ, ਉਹਨੂੰ ਕਹੇ ਜੀ ਲਿਆਓ ਮੇਰਾ ਜੀ ਕਰ, ਮੈਂ ਸਹਿਜ ਪਾਠ ਕਰਦਾ ਹੁੰਨਾ, ਮੈਨੂੰ ਬਾਣੀ ਦੀ ਪੋਥੀ ਦਿਓ। ਤੇ ਅੱਗੋਂ ਘਰ ਵਾਲੇ ਕਹਿਣ ਜੀ ਅਸੀਂ ਤੇ ਘਰ 'ਚ ਬਾਣੀ ਦੀ ਪੋਥੀ ਕਦੀ ਰੱਖੀ ਨਹੀਂ। ਕਿਉਂ ਨਹੀਂ ਰੱਖੀ ਜੀ? ਸਾਡਾ ਘਰ ਪਵਿੱਤਰ ਹੈ ਨਹੀਂ। ਹੁਣ ਦੂਜਾ ਸਵਾਲ ਆਏਗਾ ਜੀ ਘਰ ਜੂਠਾ ਕੀਤਾ ਕਿਹਨੇ? ਜੇ ਸਿੱਖ ਦੇ ਘਰ ਵਿੱਚ ਹੀ ਸਤਿਗੁਰ ਦੀ ਬਾਣੀ ਹੈ ਨਹੀਂ ਤੇ ਬਾਣੀ ਰਹੂਗੀ ਕਿਹਦੇ ਘਰ ਜੀ? ਤੁਸੀਂ ਪੁਰਾਣੇ ਨਿਹੰਗ ਸਿੰਘਾਂ ਦੇ ਨਹੀਂ ਵਰਦੀ ਵੇਖਿਓ, ਆਪਾਂ ਜਦੋਂ ਸਰੀਸਾ ਪਾਉਂਦੇ ਇੱਧਰੋਂ ਐ ਨੂੰ ਪਾਉਂਦੇ ਆ। ਨਿਹੰਗ ਸਿੰਘਾਂ ਦੇ ਕੋਲ ਇੱਕ ਥੈਲਾ ਹੁੰਦਾ ਸੀ, ਉਹ ਇੱਧਰੋਂ ਐ ਨੂੰ ਪੈਂਦਾ ਸੀ ਸੱਜੇ ਬੰਨੇ। ਉਹ ਥੈਲੇ 'ਚ ਨਾ ਬਾਣੀ ਦੀ ਪੋਥੀ ਹੁੰਦੀ ਸੀ, ਉਹਨੂੰ ਸਫਰੀ ਬੀੜਾਂ ਕਹਿੰਦੇ ਸੀ ਪੁਰਾਣੇ ਸਮੇਂ 'ਚ, ਸਫਰੀ ਸਫਰੀ ਬੀੜਾਂ ਅੱਜ ਵੀ ਮਿਲ ਜਾਂਦੀਆਂ ਨੇ। ਉਹਦਾ ਆਕਾਰ ਛੋਟਾ ਹੁੰਦਾ। ਸਫ਼ਰ ਦੇ ਵਿੱਚ ਜਦੋਂ ਵੀ ਕਿਤੇ ਉਹਨਾਂ ਜਾਣਾ ਤੇ ਉਹ ਬੀੜ ਉਹਨਾਂ ਦੇ ਕੋਲ ਹੁੰਦੀ ਸੀ, ਉਹਨੂੰ ਸਫਰੀ ਬੀੜ ਕਹਿੰਦੇ ਹੁੰਦੇ ਸੀ ਪੁਰਾਣੇ ਨਿਹੰਗ ਸਿੰਘ।